ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਸੋਹਣੇ ਸਮਰ ਕਲੈਕਸ਼ਨ ਲੈ ਕੇ ਆਏ ਹਾਂ। ਤੁਸੀਂ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਣਾ। ਜਿੰਨੇ ਵੀ ਸੂਟ ਹੋਣਗੇ, ਸਾਰੇ ਆਪਾਂ ਮਸ਼ੀਨ ਵਰਕ ਨਾਲ ਔਨ ਆਰਡਰ he ready ਕਰੇ ਨੇ। ਕੁਝ ਵਿੱਚ ਕਾਟਨ ਦਾ ਸਟੱਫ ਹੋਏਗਾ, ਪਿਓਰ ਜਾਰਜਟ ਤੇ ਵੀ ਆਪਾਂ ਸੂਟ ਰੈਡੀ ਕਰੇ ਨੇ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਣੇ ਜੀ ਪਹਿਲਾ ਸੂਟ। ਪਹਿਲਾ ਸੂਟ ਬਣਾਇਆ ਜੀ ਆਪਾਂ ਪਿਓਰ ਜਾਰਜਟ ਤੇ, ਬਹੁਤ ਸੋਹਣਾ ਕਲਰ ਬਣਿਆ ਇਹ ਵੀ। ਇਹ ਇਹਦਾ ਨੈਕ ਦਾ ਕੰਮ ਹੋਏਗਾ, ਸਾਈਡ ਤੇ ਆਪਾਂ ਬਾਜੂ ਦਾ ਕੰਮ ਦਿੱਤਾ ਹੋਇਆ ਹੈ। ਇਹ ਹੋਏਗਾ ਜੀ ਆਪਣੇ ਘੇਰੇ ਦਾ ਕੰਮ। ਇਹ ਮਸ਼ੀਨ ਕੰਪਿਊਟਰ ਮਸ਼ੀਨ ਤੇ ਵੀ ਆਹ ਡਿਜ਼ਾਈਨ ਬਹੁਤ ਆ ਰਿਹਾ, ਪਰ ਆਪਾਂ ਬਣਾਇਆ ਜੀ ਹੱਥ ਦੀ ਮਸ਼ੀਨ ਦੇ ਨਾਲ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ, ਫਿਨਿਸ਼ਿੰਗ ਬਹੁਤ ਸੋਹਣੀ ਆਈ ਹੈ ਜੀ। ਇਹ ਹੋਏਗਾ ਜੀ ਇਹਦੀ ਬਾਜੂ ਦਾ ਕੰਮ ਤੇ ਸੇਮ ਕੰਮ ਆਪਾਂ ਦਿੱਤਾ ਹੋਇਆ ਜੀ ਪੌਂਚਿਆਂ ਦੇ ਉੱਪਰ। ਇਹ ਨੈਕ ਬਣਿਆ ਹੋਇਆ ਹੈ। ਘੇਰੇ ਦਾ, ਨੈਕ ਦਾ ਤੇ ਬਾਜੂ ਦੇ ਪੌਂਚਿਆਂ ਦਾ ਕੰਮ ਬਹੁਤ ਸੋਹਣਾ ਹੋਇਆ ਹੈ। ਤੇ ਨਾਲ ਆਪਾਂ ਇਹਦੇ ਲਾਇਆ ਜੀ ਚਨੌਨ ਸ਼ਿਫੋਨ ਦਾ ਦੁਪੱਟਾ। ਦੁਪੱਟੇ ਨੂੰ ਆਪਾਂ ਟਾਈ ਐਂਡ ਡਾਈ ਕਰਿਆ ਹੋਇਆ ਹੈ। ਇਹ ਜਾਰਜਟ ਦਾ ਡਿਜ਼ਾਈਨ ਹੈ ਜੀ। ਤੇ ਅੱਗੇ ਜਿਹੜਾ ਆਪਾਂ ਡਿਜ਼ਾਈਨ ਦਿਖਾ ਰਹੇ ਹਾਂ ਜੀ, ਆਪਾਂ ਬਣਾਇਆ ਜੀ ਕਾਟਨ ਬੇਸ ਤੇ, ਇਹ ਵੀ ਕਲਰ ਬਹੁਤ ਸੋਹਣਾ ਹੈ। ਇਹ ਸਾਹਮਣੇ ਇਹਦੇ ਜਿਹੜੇ ਦੋ ਫਲਾਰ ਜਾ ਰਹੇ ਨੇ, ਆਪਣੇ ਘੇਰੇ ਦੇ ਉੱਪਰ ਆਣਗੇ। ਇਹ ਹੋਏਗਾ ਜੀ ਬਾਜੂ ਦਾ ਕੰਮ, ਬਾਜੂ ਦੇ ਇੱਕ ਵੇਲ ਆ ਰਹੀ ਹੈ। ਨਾਲ ਆਪਾਂ ਫੋਟੋ ਲਾਵਾਂਗੇ ਇਹ ਡਿਜ਼ਾਈਨ ਦੀ, ਉੱਥੋਂ ਆਈਡੀਆ ਲੈ ਕੇ ਤੁਸੀਂ ਕਿਸੇ ਵੀ ਕਲਰ ਦੇ ਸਾਡੇ ਤੋਂ ਸੂਟ ਬਣਵਾ ਸਕਦੇ ਜੀ। ਇਹ ਹੋਏਗਾ ਜੀ ਪੌਂਚਿਆਂ ਦਾ ਕੰਮ। ਇਹ ਇੱਕ ਫਲਾਰ ਆਪਣੇ ਪੌਂਚਿਆਂ ਦੇ ਉੱਪਰ ਆ ਰਿਹਾ ਹੈ। ਤੇ ਨਾਲ ਆਪਾਂ ਇਹਦੇ ਵੀ ਚਨੌਨ ਦਾ ਦੁਪੱਟਾ ਲਾਇਆ, ਚਨੌਨ ਦੇ ਦੁਪੱਟੇ ਨੂੰ ਆਪਾਂ ਰੱਖਿਆ ਜੀ ਕੰਬੀਨੇਸ਼ਨ ਦੇ ਵਿੱਚ। ਅੱਗੇ ਜਿਹੜਾ ਆਪਾਂ ਸੂਟ ਦਿਖਾ ਰਹੇ ਹਾਂ ਜੀ, ਇਹ ਵੀ ਆਪਣਾ ਔਨ ਆਰਡਰ he ready ਹੋਇਆ ਹੈ। ਇਹ ਵੀ ਕਾਟਨ ਦਾ ਬੇਸ ਹੈ। ਇਹਦੇ ਵਿੱਚ ਜਿਹੜੀ ਆਪਾਂ ਕਾਟਨ ਦਿਖਾ ਰਹੇ ਹਾਂ, ਬਿਲਕੁਲ ਇਹਦੇ ਥੱਲੇ ਰਿਕੁਆਇਰਮੈਂਟ ਨਹੀਂ ਹੈਗੀ ਲਾਈਨਿੰਗ ਵਗੈਰਾ ਦੀ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ। ਆਹ ਦੇਖੋ ਤੁਸੀਂ ਨੇੜੇ ਤੋਂ ਵਰਕ ਬਹੁਤ ਸੋਹਣਾ ਹੈ ਵੀ, ਕਲਰ ਵੀ ਬਹੁਤ ਪਿਆਰਾ ਹੈ ਤੇ ਫਰੰਟ ਬੈਕ ਘੇਰੇ ਤੇ ਆਪਾਂ ਵਰਕ ਕਰਿਆ ਹੋਇਆ ਹੈ। ਇਹ ਸਟਿਚ ਹੋ ਕੇ ਜਾਣਾ ਸੂਟ ਤੇ ਇਹਦੇ ਆਪਾਂ ਬਾਜੂ ਤੇ ਵੀ ਸੇਮ ਵੇਲ ਪਾਈ ਹੋਈ ਆ। ਇਹਦੇ ਨਾਲ ਬਣਾਇਆ ਜੀ ਆਪਾਂ ਪੈਂਟ ਪਲਾਜੋ ਤੇ ਦੁਪੱਟੇ ਦੇ ਵਿੱਚ ਆਪਾਂ ਇਸ ਤਰ੍ਹਾਂ ਕੋਟਾ ਡੋਰੀਏ ਦੇ ਦੁਪੱਟੇ ਦੇ ਨਾਲ ਆਪਾਂ ਸਕੈਲਪਿੰਗ ਵਿਦ ਬੂਟੀ ਪਾਈ ਹੋਈ ਆ। ਇਹ ਵੀ ਸੂਟ ਬਹੁਤ ਪਿਆਰਾ ਬਣਿਆ ਹੈ। ਅੱਗੇ ਜਿਹੜਾ ਆਪਾਂ ਸਟੱਫ ਦਿਖਾ ਰਹੇ ਹਾਂ, ਆਪਣੇ ਕੋਲ ਕਾਫੀ ਸ਼ੇਡ ਨੇ ਇਹਦੇ ਵਿੱਚ। ਚੈੱਕ ਵਿੱਚ ਸਟੱਫ ਆਇਆ ਨੇ ਕਾਟਨ ਦਾ। ਇਹ ਵੀ ਵਿਦਆਊਟ ਲਾਈਨਿੰਗ ਬਣਨ ਵਾਲਾ ਹੈ। ਵਿੱਚ ਬੂਟੀਆਂ ਪਾਈਆਂ ਹੋਈਆਂ ਨੇ ਸਾਰੇ ਸੂਟ ਦੇ। ਨੈਕ ਲਾਈਨ ਬਹੁਤ ਪਿਆਰਾ ਬਣਿਆ ਹੋਇਆ ਹੈ ਤੇ ਬਾਜੂ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਹੈ। ਤੇ ਇਹ ਸੇਮ ਹੀ ਕੰਮ ਆਪਾਂ ਇਹਦੇ ਪੌਂਚਿਆਂ ਤੇ ਬੂਟੀਆਂ ਦਿੱਤੀਆਂ ਹੋਈਆਂ ਨੇ ਸ਼ਰਟ ਵਾਲੀਆਂ। ਦੁਪੱਟਾ ਇਹਦੇ ਨਾਲ ਲਾਇਆ ਜੀ ਆਪਾਂ ਚਨੌਨ ਸ਼ਿਫੋਨ ਦਾ, ਟਾਈ ਐਂਡ ਡਾਈ ਟੱਚ ਦਿੱਤਾ ਆਪਾਂ ਦੁਪੱਟੇ ਨੂੰ। ਅੱਗੇ ਜਿਹੜਾ ਆਪਾਂ ਸੂਟ ਦਿਖਾ ਰਹੇ ਹਾਂ ਜੀ, ਇਹ ਵੀ ਸੂਟ ਬਹੁਤ ਪਿਆਰਾ ਬਣਿਆ ਹੈ। ਇਹ ਕਾਟਨ ਬੇਸ ਹੋਏਗਾ, ਸਿੰਗਲ ਥ੍ਰੈਡ ਦਾ ਆਪਾਂ ਕੰਮ ਕਰਿਆ ਹੋਇਆ ਉੱਪਰ। ਨੇੜੇ ਤੋਂ ਤੁਸੀਂ ਦੇਖੋ ਇਹਦੀ ਫਿਨਿਸ਼ਿੰਗ। ਬਾਜੂ ਤੇ ਹੋਏਗੀ ਵੇਲ, ਸੇਮ ਹੀ ਵੇਲ ਆਪਾਂ ਦਿੱਤੀ ਹੋਈ ਜੀ ਪੌਂਚਿਆਂ ਤੇ। ਇਹ ਆਪਾਂ ਫਰੰਟ ਤੇ ਪਾਇਆ ਹੋਇਆ, ਤੁਸੀਂ ਫਰੰਟ ਬੈਕ ਕਰਵਾਉਣਾ ਚਾਹੁੰਦੇ ਫਰੰਟ ਬੈਕ ਵੀ ਕਰਵਾ ਸਕਦੇ ਹੋ। ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਆਪਾਂ ਕਾਟਨ ਦਾ ਦੁਪੱਟਾ ਲਾਇਆ। ਦੁਪੱਟੇ ਦੇ ਉੱਤੇ ਆਪਾਂ ਇਸ ਤਰ੍ਹਾਂ ਫੋਰ ਸਾਈਡ ਬਾਰਡਰ ਤੇ ਲੈਸ ਦੀ ਡਿਜ਼ਾਈਨਿੰਗ ਕਰੀ ਹੋਈ ਆ। ਅੱਗੇ ਜਿਹੜਾ ਆਪਾਂ ਸੂਟ ਦਿਖਾ ਰਹੇ ਹਾਂ ਜੀ, ਪਹਿਲਾਂ ਆਪਣੇ ਕਾਫੀ ਇਹ ਡਿਜ਼ਾਈਨ ਦੇ ਸੂਟ ਬਣੇ ਨੇ ਜੀ ਖਾਦੀ ਸਿਲਕ ਤੇ, ਹੁਣ ਆਪਾਂ ਬਣਾਏ ਜੀ ਇਹਨੂੰ ਬਟਰ ਕਾਟਨ ਤੇ। ਦੇਖੋ, ਵਿੱਚ ਇਨਸਰਟਰ ਪਾਇਆ ਹੋਇਆ ਹੈ, ਨੈਕ ਲਾਈਨ ਤੇ ਬਟਨ ਦਿੱਤੇ ਹੋਏ ਨੇ, ਬਾਜੂ ਦਾ ਕੰਮ ਹੋਏਗਾ। ਬਾਜੂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ, ਸਾਰੀਆਂ ਮਸ਼ੀਨ ਵਰਕ ਦੇ ਨਾਲ ਹੋਣਗੀਆਂ।
ਤੇ ਬੋਟਮ ਦਾ ਕੰਮ ਵੀ ਆਪਾਂ ਬਹੁਤ ਸੋਹਣਾ ਇਹਦੇ ਵਿੱਚ ਇਨਸਰਟਰ ਦਿੱਤਾ ਹੋਇਆ ਹੈ। ਤੇ ਇਹਦੇ ਨਾਲ ਵੀ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ ਹੈ, ਚਿਨੌਨ ਸ਼ਿਫੋਨ ਦਾ ਦੁਪੱਟਾ ਹੋਏਗਾ। ਦੁਪੱਟੇ 'ਚ ਆਪਾਂ ਟਾਈ ਐਂਡ ਡਾਈ ਦਿੱਤਾ ਹੋਇਆ ਹੈ। ਤੇ ਅੱਜ ਦੇ ਜਿੰਨੇ ਵੀ ਸੂਟ ਸੀ ਜੀ ਆਪਣੇ, ਸਾਰੇ ਸੂਟ ਸੀ ਜੀ ਮਸ਼ੀਨ ਵਰਕ ਦੇ ਸੂਟ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਆਰਡਰ ਆਪਣਾ ਪਲੇਸ ਕਰ ਸਕਦੇ ਹੋ। ਜਿਹੜਾ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਉੱਥੇ ਆਪਣਾ ਸਕਰੀਨਸ਼ਾਟ ਭੇਜ ਕੇ ਤੁਸੀਂ ਇਹ ਸੂਟ ਘਰ ਬੈਠੇ ਮੰਗਵਾ ਸਕਦੇ ਹੋ ਜੀ। Thank you.